ਸਤਿ ਸ੍ਰੀ ਅਕਾਲ ਦੋਸਤੋ ਬਸ 5 ਮਿੰਟ ਤੁਹਾਡਾ ਬਹੁਤ-ਬਹੁਤ ਨਿੱਘਾ ਸਵਾਗਤ ਹੈ ਆਪਾਂ ਗੱਲ ਕਰ ਰਹੇ ਸਹੀ ਕਈ ਦਿਨਾਂ ਤੋਂ ਜਿਹੜੇ ਲੋਕ ਵਿਦੇਸ਼ ਜਾਣਾ ਚਾਹੁੰਦੇ ਨੇ ਕੁਝ ਦਿਨ ਪਹਿਲਾਂ ਆਪਾਂ ਗੱਲ ਕੀਤੀ ਸੀ ਕਿ ਕੁਝ ਸਾਡੀ ਉਮਰ ਦੇ ਲੋਕ ਜਿਹੜੇ ਹੁਣ ਪੰਜਾਬਾਂ ਵਿੱਚ ਨੇ ਸਖਾਂ ਵਿੱਚ ਨੇ ਜਸਤਰਾ ਵਿੱਚ ਨੇ ਜੋ ਹਨ ਨੇ 25 30 ਸਾਲ 40 ਸਾਲ ਪਹਿਲਾਂ ਫੈਸਲਾ ਲਿਆ ਸੀ ਕਿ ਉਹ ਫੈਸਲਾ ਦਰਸਤੀ ਚਾਇ ਸੀ ਠੀਕ ਸੀ ਕਿ ਆਪਣੇ ਬੱਚੇ ਬਾਹਰ ਘੜ ਦਿੱਤੇ ਜਾਣ ਠੀਕ ਹੈ ਉਹਨਾਂ ਹਾਲਾਤਾਂ ਵਿੱਚ ਜਦੋਂ ਇਹ ਫੈਸਲੇ ਲਏ ਗਏ ਸਨ ਉਹ ਹਾਲਾਤ ਡਿਫਰੈਂਟ ਸਨ ਵੱਖਰੇ ਸਨ ਪੰਜਾਬ ਦੇ ਹਾਲਾਤ ਉਹਨਾਂ ਦਿਨਾਂ ਵਿੱਚ ਚੰਗੇ ਨਹੀਂ ਸਨ ਖਾੜਕੂ ਆਤ ਬਹੁਤ 파ਰੂ ਸੀ ਨੌਕਰੀਆਂ ਨਹੀਂ ਸਨ ਪੜਾਈ ਲਿਖਾਈ ਔਰ ਸੋਸ਼ਲ ਸਿਸਟਮ ਔਰ ਗਵਰਨੈਂਸ ਨਾਲ ਦੀ ਚੀਜ਼ ਨਹੀਂ ਸੀ ਰਹੀ ਸੋ ਉਹਨਾਂ ਹਾਲਾਤਾਂ ਵਿੱਚ ਬਹੁਤ ਸਾਰੇ ਜਿਹੜੇ ਪੇਰੈਂਟਸ ਨੇ ਉਹਨਾਂ ਨੇ ਜਿਹੜੇ ਫੈਸਲੇ ਲਏ ਉਹ ਸ਼ਾਇਦ ਜਸਟੀਫਾਈਡ ਹੋਣਗੇ ਤੇ ਉਹ ਬੱਚਿਆਂ ਨੇ ਵੀ ਉੱਥੇ ਜਾ ਕੇ ਬਹੁਤ ਮਿਹਨਤ ਕੀਤੀ ਆਪਣਾ ਨਾਮ ਬਣਾਇਆ ਔਰ ਆਪਣੇ ਆਪ ਨੂੰ ਸਟੈਬਲਿਸ਼ ਕੀਤਾ ਤੇ ਅੱਜ ਉਹ ਵਾਪਸ ਨਹੀਂ ਆਉਣਾ ਚਾਹੁੰਦੇ ਬਿਕਾਜ਼ ਹੁਣ ਉਹ ਉੱਥੋਂ ਦੀ ਲਾਈਫ ਵਿੱਚ ਅਸਿਮੀਲੇਟ ਹੋ ਗਏ ਨੇ ਉਹ ਸੈਟਲ ਹੋ ਗਏ ਨੇ ਉਹਨਾਂ ਨੇ ਆਪਣਾ ਸਥਾਨ ਬਣਾ ਲਿਆ ਤੇ ਉੱਥੋਂ ਦੀ ਸਮਾਇਦਾ ਅਨਿਕੜਵਾ ਆਂਗ ਬਣ ਗਏ ਨੇ ਪਰ ਕੀ ਅੱਜ ਉਹ ਫੈਸਲਾ ਰੈਗੂਲਰਲੀ ਰਿਪੀਟ ਕਰੀ ਜਾਣਾ ਠੀਕ ਹੈ ਕਿ ਸਾਨੂੰ ਉਹ ਫੈਸਲਾ ਅੱਜ ਰਿਵਿਊ ਕਰਨ ਦੀ ਲੋੜ ਹੈ ਅੱਜ ਮੈਂ ਇਸ ਮੁੱਦੇ ਤੋਂ ਆਪਣੇ ਵਿਚਾਰ ਸਾਂਝੇ ਕਰਨਾ ਚਾਹੁੰਦਾ ਕਿਉਂਕਿ ਇਹ ਇੱਕ ਅਜਿਹਾ ਸਬਜੈਕਟ ਹੈ ਜਿਹੜਾ ਕਿ ਜਿਸ ਤੋਂ ਹਰ ਘਰ ਲਗਭਗ ਹਰ ਘਰ ਪੰਜਾਬ ਦਾ ਪੀੜਤ ਹੈ ਜਾਂ ਇਸ ਤੁਚਿਤੀ ਚ ਹੈ ਕਿ ਉਹ ਕੀ ਫੈਸਲਾ ਕਰੇ ਕਿ ਆਪਣੇ ਬੱਚੇ ਬਾਹਰ ਕੱਲ ਦਵੇ ਤੇ ਜਾਂ ਫਿਰ ਇੱਥੇ ਹੀ ਰੱਖੇ ਦੇਖੋ ਸਮਾਂ ਬਦਲਦਾ ਰਹਿੰਦਾ ਔਰ ਇਹਨਾਂ ਸਾਲਾਂ ਵਿੱਚ ਹਾਲਾਤ ਬਿਸ਼ੱਕ ਦੇਸ਼ ਵਿੱਚ ਉਸ ਤਰ੍ਹਾਂ ਦੇ ਤਾਂ ਨਹੀਂ ਰਹੇ ਜੋ 80ਆਂ ਵਿੱਚ ਜਾਂ 90ਆਂ ਵਿੱਚ ਸਨ ਬਟ ਹਾਲਾਤ ਕੋਈ ਜ਼ਿਆਦਾ ਸੁਧਰੇ ਵੀ ਨਹੀਂ ਹਨ ਅੱਜ ਵੀ ਨਸ਼ੇ ਦੀ ਸਮੱਸਿਆ ਬੇਰੋਜ਼ਗਾਰੀ ਦੀ ਸਮੱਸਿਆ ਬੇਈਮਾਨੀ ਤੇ ਕਰਪਸ਼ਨ ਦੀ ਸਮੱਸਿਆ ਪਾਪੂਲੇਸ਼ਨ ਐਕਸਪਲੋਸ਼ਨ ਦੀ ਸਮੱਸਿਆ ਔਰ ਜੋ ਸਾਡੇ ਸਿਸਟਮ ਬਣ ਗਏ ਨੇ ਐਜੂਕੇਸ਼ਨ ਜਾਂ ਹੈਲਥ케어 ਸਿਸਟਮ ਉਹਨਾਂ ਦੇ ਵਿੱਚ ਜਿਹਨੀਆਂ ਤਰੁੱਟੀਆਂ ਆ ਗਈਆਂ ਨੇ ਉਹਨਾਂ ਦੀ ਜਿਹੜੀ ਡਿਲੀਵਰੀ ਸਿਸਟਮ ਆ ਉਹ ਲੱਗ ਕੇ ਕੋਲਾਪਸ ਕਰ ਗਿਆ ਤਾਂ ਤੁਹਾਨੂੰ ਬਹੁਤ ਸਾਰੀਆਂ ਜਿਹੜੀਆਂ ਬੇਸਿਕ ਸਿਵਲ ਕਮੈਨਿਟੀਆਂ ਨੇ ਜਿਨ੍ਹਾਂ ਵਿੱਚ ਪੀਣ ਦੇ ਪਾਣੀ ਦੀ ਗੱਲ ਹੈ ਗਾਰਬੇਜ ਡਿਸਪੋਜ਼ਲ ਦੀ ਗੱਲ ਹੈ ਸਾਫ ਸਫਾਈ ਦੀ ਗੱਲ ਹੈ ਵਾਤਾਵਰਣ ਦੀ ਗੱਲ ਹੈ ਇਹ ਸਾਰਿਆਂ ਵਿੱਚ ਹੀ ਤੁਹਾਡੀਆਂ ਜਿਹੜੀਆਂ ਸਮੱਸਿਆਵਾਂ ਉਹ ਵੱਧੀਆਂ ਜਾ ਰਹੀਆਂ ਨੇ ਤਾਂ ਕਿਨਾ ਕੀ ਇਹਨਾਂ ਹਾਲਾਤਾਂ ਵਿੱਚ ਔਰ ਪੰਜਾਬ ਦਾ ਆਪਣਾ ਕੈਰੇਕਟਰ ਹੀ ਪੰਜਾਬੀਅਤ ਵਾਲਾ ਜਿਹੜਾ ਕੈਰੇਕਟਰ ਆ ਉਹ ਵੀ ਉਹਨੂੰ ਵੀ ਢਾਲ ਲੱਗ ਰਹੀ ਹੈ ਔਰ ਹੌਲੀ ਹੌਲੀ ਪੰਜਾਬ ਵਿੱਚ ਨੌਨ ਪੰਜਾਬੀਆਂ ਦਾ ਵਾਸਾ ਵਧਦਾ ਜਾ ਰਿਹਾ ਇਹ ਸਭ ਕਿਉਂ ਹੋ ਰਿਹਾ ਇਸੇ ਕਰਕੇ ਹੋ ਰਿਹਾ ਹੈ ਕਿ ਪੰਜਾਬ ਦੇ ਲੋਕ ਜਿਹੜੇ ਆਪਣੇ ਆਪ ਨੂੰ ਇੱਕ ਮਾਰਸ਼ਲ ਕੌਮ ਕਹਿੰਦੇ ਨੇ ਬਹੁਤ ਅਣਥਕ ਮਿਹਨਤ ਕਰਨ ਵਾਲੇ ਲੋਕ ਕਹਿੰਦੇ ਨੇ ਜਿਨ੍ਹਾਂ ਨੇ ਦੇਸ਼ ਨੂੰ ਖਾਣ ਪੀਣ ਅਤੇ ਖਾਦ ਪਦਾਰਥਾਂ ਵਿੱਚ ਬਿਲਕੁਲ ਆਤਮ ਨਿਰਭਰ ਬਣਾਇਆ ਫੌਜਾਂ ਵਿੱਚ ਆਪਣਾ ਯੋਗਦਾਨ ਪਾ ਕੇ ਦੇਸ਼ ਦੇ ਬਾਰਡਰਾਂ ਦੀ ਰੱਖਿਆ ਕੀਤੀ ਹਰ ਖੇਤਰ ਵਿੱਚ ਦੇਸ਼ ਨੂੰ ਅੱਗੇ ਲਿਜਾਣੇ 'ਚ ਬਹੁਤ ਵੱਡਾ ਯੋਗਦਾਨ ਪਾਇਆ ਚਾਹੇ ਉਹ ਖੇਡਾਂ ਸੀ ਚਾਹੇ ਉਹ ਸਾਇੰਸ ਸੀ ਚਾਹੇ ਉਹ ਐਡਮਿਨਿਸਟ੍ਰੇਸ਼ਨ ਸੀ ਚਾਹੇ ਉਹ ਪੈਰਾਮਿਲਟਰੀ ਫੋਰਸਿਸ ਸੀ ਚਾਹੇ ਡਿਫੈਂਸ ਫੋਰਸਿਸ ਸੀ ਤੁਸੀਂ ਕੋਈ ਵੀ ਵਿਸ਼ਾ ਲਓ ਉਹਨਾਂ ਵਿੱਚ ਪੰਜਾਬੀਆਂ ਦਾ ਯੋਗਦਾਨ ਜਿਹੜਾ ਸੀ ਉਹ ਸਭ ਤੋਂ ਵਧੇਰੇ ਤੇ ਬੇਮਿਸਾਲਾ ਹੁੰਦਾ ਸੀ ਪਰੰਤੂ ਆਹ ਸਾਰੇ ਕੰਮ ਲਗਭਗ ਖਤਮ ਹੁੰਦੀਆਂ ਜਾਂਦੀਆਂ ਨੇ ਤੇ ਹੁਣ ਤਾਂ ਪੰਜਾਬੀ ਕਿਤੇ ਦੇਖਣ ਨੂੰ ਹੀ ਲੱਭਦੇ ਨੇ ਕਿਸੇ ਚੰਗੀ ਪੋਜੀਸ਼ਨਾਂ ਤੇ ਚੰਗੀ ਪੜ੍ਹਾਈ ਲਿਖਾਈ ਕਰਦੇ ਇੱਥੋਂ ਤੱਕ ਕਿ ਮੈਂ ਅਕਸਰ ਕਹਿੰਦਾ ਹੁੰਨਾ ਕਿ ਪੰਜਾਬ ਵਿੱਚ ਤਾਂ ਕੋਈ ਹੁਣ ਮੁੰਡਿਆਂ ਦਾ ਕਾਲਜ ਵੀ ਨਹੀਂ ਬਚਿਆ ਤੇ ਜੇ ਕਾਲਜ ਹੀ ਨਹੀਂ ਬਚੇ ਤਾਂ ਮੁੰਡੇ ਸਾਡੇ ਕੀ ਕਰਨਗੇ ਹਾਂ ਕੁੜੀਆਂ ਅੱਜ ਵੀ ਬਹੁਤ ਮਿਹਨਤੀ ਨੇ ਹਰ ਖੇਤਰ ਵਿੱਚ ਮੱਲਾ ਮਾਰ ਰਹੀਆਂ ਨੇ ਤੇ ਅੱਗੇ ਵਧ ਰਹੀਆਂ ਨੇ ਤੇ ਅੱਜ ਤਾਂ ਹਾਲਾਤ ਇਹ ਹੋ ਗਏ ਨੇ कि जे ਬੱਚਿਆ ਦਾ ਵਿਆਹ ਕਰਨਾ ਹੋਵੇ ਤਾਂ ਉਹ ਕੁੜੀ ਲਬਣੀ ਪੈਂਦੀ ਹੈ ਜਿਹੜੀ ਜਿਹਨੇ ਆਈਐਲਐਸ ਕੀਤੀ ਹੋਵੇ ਕਿਉਂਕਿ ਮੁੰਡਿਆਂ ਕੋਲੋਂ ਤਾਂ ਬਹੁਤ ਸਾਰੇ ਕੋਲ ਤਾਂ ਆਈਐਲਐਸ ਵੀ ਕਲੀਅਰ ਨਹੀਂ ਹੁੰਦਾ ਉਹਨਾਂ ਨੂੰ ਤਾਂ ਅੰਗਰੇਜ਼ੀ ਦੀ ਐਨ ਬੇਸਿਕ ਚੀਜ਼ਾਂ ਵੀ ਨਹੀਂ ਆਂਦੀਆਂ ਐਨੇ ਪੈਸੇ ਖਰਚ ਕੇ ਐਨੇ ਇੰਸਟੀਚਨਾਂ ਖੁਲੇ ਆਉਂਿਆ ਨੇ ਉਹਨਾਂ ਦੇ ਉਹ ਉਹਨੇ ਬੈਂਡ ਨਹੀਂ ਆਉਂਦੇ ਜਿੰਨੇ ਕਿ ਵਿਦੇਸ਼ ਜਾਣ ਲਈ ਜ਼ਰੂਰੀ ਨੇ ਸੋ ਉਹ ਲੱਭਦੇ ਨੇ ਕਿ ਇੱਕ ਲੜਕੀ ਜਿਹਨੂੰ ਆਈਐਲਐਸ ਨਿਕਲੀਅਰ ਕੀਤੀ ਹੋਈ ਹੈ ਤੇ ਜਿਹਨੂੰ ਬਾਹਰ ਦਾ ਵਿਆਹ ਜਲਦੀ ਮਿਲ ਜਾਣਾ ਹੈ ਉਹਦੇ ਨਾਲ ਹੀ ਬੇਟੇ ਦਾ ਵਿਆਹ ਕਰ ਦਿੱਤਾ ਜਾਵੇ ਸੋ ਇਸ ਤਰ੍ਹਾਂ ਦੇ ਜਦੋਂ ਹਾਲਾਤ ਬਣਦੇ ਜਾਂਦੇ ਨੇ ਤਾਂ ਦੇਸ਼ ਛੱਡ ਕੇ ਬਾਹਰ ਜਾਣਾ ਕੀ ਹੱਲੇ ਵੀ ਇੱਕ ਬਿਹਤਰ ਆਪਸ਼ਨ ਹੈ ਮੈਨੂੰ ਯਾਦ ਹੈ ਕੁਝ ਬੜੇ ਪਹਿਲਾਂ ਮੈਂ ਇੱਕ ਡੈਲੀਗੇਸ਼ਨ ਦਾ ਹਿੱਸਾ ਬਣ ਕੇ ਆਸਟ੍ਰੇਲੀਆ ਗਿਆ ਸੀ ਆਸਟ੍ਰੇਲੀਆ ਵਿੱਚ ਵੀ ਹਾਲਾਤ ਐਦਾਂ ਦੇ ਬਣ ਗਏ ਸਨ ਜਿਹੜੇ ਅੱਜ ਕੈਨੇਡਾ ਵਿੱਚ ਦੇਖਣ ਨੂੰ ਮਿਲ ਰਹੇ ਨੇ ਉੱਥੇ ਇੰਟਰਨੈਸ਼ਨਲ ਸਟੂਡੈਂਟ ਜਿਹੜੇ ਨੇ ਉਹਨਾਂ ਦੇ ਅਗੇਂਸ ਬਹੁਤ ਵਾਇਲنس ਹੋ ਰਹੀ ਸੀ ਉਹਨਾਂ ਦੀ ਤਾਂ ਤਾਂ ਦੇ ਅਨੌਥਰ ਅਟੈਕ ਹੋ ਰੇ ਸਨ ਔਰ ਉਹਨਾਂ ਦੀ ਐਕਸਪਲੋਇਟੇਸ਼ਨ ਹੋ ਰਹੀ ਸੀ ਸੋ ਇੱਕ ਆਸਟ੍ਰੇਲੀਆ ਗਵਰਨਮੈਂਟ ਨੇ ਗਵਰਨਮੈਂਟ ਆਫ ਵਿਕਟੋਰੀਆ ਨੇ ਇੱਕ ਡੈਲੀਗੇਸ਼ਨ ਭਾਰਤੀ ਪੱਤਰਕਾਰਾਂ ਦਾ ਉੱਥੇ ਸੱਦਿਆ ਜਿਹੜਾ ਇਸ ਸਮਾਂ ਮੈਂ ਵੀ ਸਾਥੇ ਗਿਆ ਤੇ ਜਾ ਕੇ ਦੇਖਿਆ ਕਿ ਜੋ ਹਾਲਾਤ ਨੇ ਉਹ ਕਾਫੀ ਹੀ ਮਾੜੇ ਸਨ ਕਾਲਜ ਫਰਦੀ ਸਨ ਛੋਟੇ ਮੋਟੇ ਦੋ ਦੋ ਕਮਰਿਆਂ ਦੇ ਕਾਲਜ ਤੇ ਬੱਚਿਆਂ ਤੋਂ ਪੈਸੇ ਲੈ ਕੇ ਉਹਨਾਂ ਦੇ ਜਿਹੜੇ ਐਵੋਕੇਸ਼ਨ ਹੁੰਦੇ ਨੇ ਚਾਹੇ हेयर ਡਰੈਸਿੰਗ ਦਾ ਹੋਵੇ ਚਾਹੇ ਹੌਸਪਿਟੈਲਿਟੀ ਦਾ ਚਾਹੇ ਕੋਈ ਹੋਰ ਉਹਨਾਂ ਨੂੰ ਆਪਣੇ ਤੇ ਛੱਡਤਾ ਜਾਂਦਾ ਉਹਨਾਂ ਤੋਂ ਕੰਮ ਕਰਾਏ ਜਾਂਦੇ ਸਨ ਉਹਨਾਂ ਦਾ ਬਣਦਾ ਉਹਨਾਂ ਨੂੰ ਨਹੀਂ ਮਿਲਦਾ ਸੀ ਤੇ ਉਹ ਸਾਡੇ ਬੱਚੇ ਵੀ ਜੜ ਜਾਂਦੇ ਸਨ ਕਿਉਂਕਿ ਕਈ ਚੰਗੇ ਘਰਾਂ ਤੋਂ ਵੀ ਜਾਂਦੇ ਸਨ ਤੇ ਉਹ ਆਪਣੀ ਜਿਹੜੀ ਇੱਥੇ ਦੀ ਪ੍ਰੋਸਪਰਿਟੀ ਹੁੰਦੀ ਆ ਉਹਨੂੰ ਡਿਸਪਲੇ ਕਰਨਾ ਉਹਨਾਂ ਨੇ ਚੰਗੇ ਚੰਗੇ ਸੈੱਲ ਫੋਨ ਲੈ ਕੇ ਟ੍ਰੇਨਾਂ 'ਚ ਬੈ ਕੇ ਫਲੈਸ਼ ਕਰਨੇ ਉੱਚੀ ਉੱਚੀ ਗੱਲਾਂ ਕਰਨੀਆਂ ਇੱਕ ਦੂਜੇ ਨੂੰ ਹਾਕਾ ਮਾਰਨੀਆਂ ਤੇ ਇਸ ਤਰ੍ਹਾਂ ਜਿਹੜਾ ਲੋਕਲ ਲਾਜ਼ ਨੇ ਲੋਕਲ ਲੋਕਾਂ ਦਾ ਸਟੈਂਡਰਡ ਆਫ ਦਾ ਲਿਵਿੰਗ ਦਾ ਇਹ ਉੱਚਾ ਨਹੀਂ ਬੋਲਦੇ ਉਹ ਟ੍ਰੇਨ ਵਿੱਚ ਇੰਨੇ ਉੱਚੇ ਉੱਚੇ ਇਸ਼ਾਰੇ ਨਹੀਂ ਕਰਦੇ ਆਪਣੇ ਜਿਹੜੇ ਇਸ ਤਰ੍ਹਾਂ ਦੇ ਉਹਨਾਂ ਦੇ ਗੈਜੇਟਸ ਹੁੰਦੀਆਂ ਨੇ ਕੀਮਤੀ ਗੈਜੇਟਸ ਹੁੰਦੀਆਂ ਨੇ ਉਹਨਾਂ ਦਾ ਬਲਗਰ ਡਿਸਪਲੇ ਨਹੀਂ ਕਰਦੇ ਜਿਸ ਕਾਰਨ ਉਹ ਟਾਰਗੇਟ ਬਣ ਜਾਂਦੇ ਸਨ ਉਹਨਾਂ ਦੇ ਅਟੈਕ ਹੁੰਦੇ ਸਨ ਤੇ ਬਹੁਤ ਸਾਰੇ ਸਟੂਡੈਂਟਸ ਨੂੰ ਉਹਨਾਂ ਵਿੱਚ ਬਹੁਤ ਨੁਕਸਾਨ ਵਿੱਚ ਅਗਣਾ ਪਿਆ ਸੀ ਤੋ ਉਸ ਤੋਂ ਬਾਅਦ ਗਵਰਨਮੈਂਟ ਨੇ ਆਸਟ੍ਰੇਲੀਆ ਦੀ ਗਵਰਨਮੈਂਟ ਨੇ ਉਹ ਨੌਂ ਮਹੀਨੇ ਟਾਈਟ ਕੀਤੇ ਬਹੁਤ ਕੰਟਰੋਲ ਕੀਤਾ ਤੇ ਅੱਜ ਹਾਲਾਤ ਕਾਫੀ ਉੱਥੇ ਬਿਹਤਰ ਹੋ ਗਏ ਨੇ ਪਰੰਤੂ ਹੁਣ ਖੇੜੇ ਹਾਲਾਤ ਨੇ ਕੈਨੇਡਾ ਵਿੱਚ ਜਿਹੜੇ ਬੱਚੇ ਅੱਜ ਤੋਂ 40 ਸਾਲ ਪਹਿਲਾਂ ਗਏ ਸਨ ਜਾਂ 50 ਸਾਲ ਪਹਿਲਾਂ ਗਏ ਸਨ ਉਹ ਚੰਗੇ ਸਫਲ ਇਨਸਾਨ ਬਣ ਗਏ ਨੇ ਲੇਕਿਨ ਹੁਣ ਰੋਜ਼ ਹੀ ਖਬਰਾਂ ਆਉਂਦੀਆਂ ਨੇ ਕਿ ਅੱਜ ਭਾਰਤੀ ਮੂਲ ਦੇ ਸਟੂਡੈਂਟ ਇਸ ਤਰ੍ਹਾਂ ਦੇ ਗਲਤ ਕੰਮਾਂ ਵਿੱਚ ਫਸ ਗਏ ਨੇ ਉਹਨਾਂ ਦੇ ਪੁਲਿਸ ਕੇਸ ਬਣ ਗਏ ਨੇ ਉਹ ਕਾਰਾਂ ਚੋਰੀ ਕਰਨ ਦੇ ਵਿੱਚ ਫਸ ਗਏ ਨੇ ਉਹ ਖੋਹਾਂ ਖਵਾਈਆਂ ਦੇ ਕੇਸ ਵਿੱਚ ਫਸ ਗਏ ਨੇ ਔਰ ਇਵਨ ਸੂਸਾਈਸਾਈਡ ਦੇ ਜਿਹੜੇ ਕੇਸ ਨੇ ਉਹ ਵੱਧੇ ਜਾ ਰਹੇ ਨੇ ਬਿਕਾਉਜ਼ ਉਹਨਾਂ ਕੋਲੇ ਪੈਸੇ ਨਹੀਂ ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ ਉਹਨਾਂ ਕੋਲ ਯੋਗਤਾ ਨਹੀਂ ਕਿਉਂਕਿ ਉਹ ਮਿਹਨਤ ਨਹੀਂ ਕਰਦੇ ਉਹਨਾਂ ਨੂੰ ਮਿਲਜੀ ਨਹੀਂ ਆਉਂਦੀ ਤੇ ਉਹ ਗਲਤ ਰਸਤੇ ਤੋਂ ਪੈਂਦੇ ਨੇ ਤੇ ਰੋਜ਼ ਸੁਰਖੀਆਂ ਹਵਾਰਾ ਵਿੱਚ ਔਰ ਜਦੋਂ ਤੁਸੀਂ ਇਕ ਵਾਰੀ ਕਿਸੇ ਕਮਿਊਨਿਟੀ ਦਾ ਮਿਨੋਰਿਟੀ ਕਮਿਊਨਿਟੀ ਦੇ ਹੋ ਕੇ ਜਦੋਂ ਤੁਸੀਂ ਮжоਰਿਟੀ ਕਮਿਊਨਿਟੀ ਦਾ ਟਾਰਗੇਟ ਬਣ ਜਾਂਦੇ ਹੋ ਤਾਂ ਤੁਹਾਨੂੰ ਹਰ ਕੋਈ ਤੁਹਾਡੇ ਤੇ ਅਟੈਕ ਕਰਦਾ ਸੋ ਉਹ ਉਹ ਅਟੈਕ ਜਿਹੜੇ ਨੇ ਹੁਣ ਭਾਰਤੀ ਸਟੂਡੈਂਟ ਕਮਿਊਨਿਟੀ ਇਨ ਜਨਰਲ ਤੇ ਪੰਜਾਬੀਆਂ ਤੇ ਬਹੁਤ ਹੋ ਰਹੇ ਨੇ ਔਰ ਪਿਛਲੇ ਦਿਨਾਂ ਵਿੱਚ ਜੇ ਤੁਸੀਂ ਦੇਖੋ ਤਾਂ ਬਹੁਤ ਸਾਰੇ ਕੇਸਾਂ ਵਿੱਚ ਪੁਲਿਸ ਕੇਸਾਂ ਵਿੱਚ ਜਿਹੜੇ ਲੜਿੰਦੇ ਵਿਅਕਤੀ ਸਨ ਜਾਂ ਜਿਨ੍ਹਾਂ ਤੇ ਕੇਸਦਾਰ ਹੋਏ ਜਾਂ ਜਿਹੜੇ ਫੜੇ ਗਏ ਉਹਨਾਂ ਵਿੱਚ ਪੰਜਾਬੀ ਬੋਲਦੇ ਲੋਕ ਜ਼ਿਆਦਾ ਸਨ ਕਿਸ ਕੋਈ ਵੀ ਹੋਵੇ ਪਰ ਉਹ ਸਾਰੀ ਕਮਿਊਨਿਟੀ ਦਾ ਨਾਮ ਬਦਨਾਮ ਕਰ ਦਿੰਦੇ ਨੇ ਇਸੇ ਕਰਕੇ ਹੀ ਜਿਹੜੀ ਉੱਥੋਂ ਦੀ ਆਪਣੀ ਕਮਿਊਨਿਟੀ ਹੈ ਬੜੀ ਸਟਰੋਂਗ ਕਮਿਊਨਿਟੀ ਹੈ ਜਿਹਨੇ ਬੜੀ ਮਿਹਨਤ ਨਾਲ ਉੱਥੇ ਦੇ ਸੋਸ਼ਲ ਫੈਬਰਿਕ ਵਿੱਚ ਆਪਣਾ ਸਥਾਨ ਬਣਾਇਆ ਉਹਨਾਂ ਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਦੇ ਲੋਕ ਜਦੋਂ ਆ ਰਹੇ ਨੇ ਤਾਂ ਉਹਨਾਂ ਲਈ ਵੀ ਉਹ ਬੁਰਾ ਫਿਊਚਰ ਬਣਾ ਰਹੇ ਨੇ ਉਹਨਾਂ ਦਾ ਵੀ ਜਿਹੜਾ ਇਮੇਜ ਹੈ ਉਹਨੂੰ ਬੈਡ ਪੇਂਟ ਕਰ ਰਹੇ ਨੇ ਸੋ ਉਹਨਾਂ ਬੰ ਲੋ ਵੀ ਆਪੋਜੀਸ਼ਨ ਹੋ ਜਾਂਦੀ ਹੈ ਤੇ ਉਹਨਾਂ ਨੂੰ ਸਪੋਰਟ ਨਹੀਂ ਮਿਲਦੀ ਤੇ ਉਹ ਵੀ ਰਿਅਲਾਈਜ਼ ਨਹੀਂ ਕਰਦੇ ਕਿ ਉਹ ਜਿਹੜੇ ਦੇਸ਼ ਵਿੱਚ ਆਏ ਨੇ ਉੱਥੋਂ ਦਾ ਵਾਤਾਵਰਨ ਉੱਥੋਂ ਦਾ ਡਿਸਪਲਿਨ ਉੱਥੋਂ ਦਾ ਸਟੈਂਡਰਡ ਆਫ ਲੀਵਿੰਗ ਉਹਨੂੰ ਫਾਲੋ ਕਰਨ ਤੇ ਉੱਥੋਂ ਦੇ ਲੋਕਾਂ ਵਾਂਗ ਹੀ ਸ਼ਾਂਤ ਮੇ ਟੰਗਣਾ ਇੱਕ ਦੂਜਾ ਰਹਿਣਾ ਸਿੱਖਣਾ ਤੇ ਜੇ ਅਸੀਂ ਕੈਨੇਡਾ ਵਾਕਈ ਜਾ ਕੇ ਜਾਂ ਅਮਰੀਕਾ ਜਾ ਕੇ ਰਹਿਣਾ ਹੈ ਤਾਂ ਸਾਨੂੰ ਜ਼ਰੂਰੀ ਗੱਲ ਹੈ ਕਿ ਉੱਥੋਂ ਦਾ ਕਲਚਰ ਉੱਥੋਂ ਦੇ ਰਹਿਣ ਸਹਿਣ ਉੱਥੋਂ ਦੇ ਜਿਹੜੇ ਸੰਵਿਧਾਨ ਦੇ ਜਾਂ ਕਾਨੂੰਨ ਨੇ ਉਹਨਾਂ ਦੀ ਪਾਲਣਾ ਕਰਨੀ ਪਵੇਗੀ ਉੱਥੇ ਜਾ ਕੇ ਉੱਥੋਂ ਦੇ ਲੋਕਾਂ ਵਰਗਾ ਹੀ ਬਣ ਕੇ ਰਹਿਣਾ ਪਵੇਗਾ ਨਾ ਕਿ ਇੱਥੋਂ ਦੀਆਂ ਜਿਹੜੀਆਂ ਨਾਮੋਸ਼ੀਆਂ ਨੇ ਗੁੱਸੇ ਗੇਲੇ ਨੇ ਉੱਥੇ ਲ ਜਾ ਕੇ ਉੱਥੇ ਦੇ ਸਮਾਜ ਵਿੱਚ ਉਹਨਾਂ ਦੀ ਅਮਨ ਸ਼ਾਂਤੀ ਨੂੰ ਭੰਗ ਕਰ ਵੀ ਤੁਹਾਨੂੰ ਕੋਈ ਇਜਾਜ਼ਤ ਦੇਵੇਗਾ ਇਹ ਸੋchnਾ ਬਹੁਤ ਤੁਹਾਡੇ ਲਈ ਗਲਤ ਹੋਵੇਗਾ ਕਿ ਇਸ ਤਰ੍ਹਾਂ ਕਰਨ ਨਾਲ ਤੁਸੀਂ ਉੱਥੇ ਜਾ ਕੇ ਆਪਣਾ ਕੋਈ ਸਥਾਨ ਬਣਾ ਸਕਦੇ ਹੋ ਸੋ ਜੇ ਤੁਸੀਂ ਉੱਥੇ ਜਾ ਕੇ ਰਹਿਣਾ ਹੀ ਹੈ ਤੇ ਪਲੀਜ਼ ਉੱਥੋਂ ਦੇ ਸਿਸਟਮ ਨੂੰ ਸਮਝੋ ਤੇ ਉਤੋਂ ਦੇ ਇਹ ਕਾਇਦਾ ਕਾਨੂੰਨ ਹੈ ਉਹਦੀ ਪਾਲਣਾ ਕਰੋ ਤੇ ਇੱਕ ਚੰਗੇ ਅੱਛੇ ਸਿਟੀਜ਼ਨ ਬਣ ਕੇ ਉੱਥੇ ਜਾ ਕੇ ਰਹੋ ਤੁਹਾਨੂੰ ਹਰ ਕੋਈ ਵੈਲਕਮ ਕਰੇਗਾ ਚਲੋ ਮੈਂ ਸੋਚਿਆ ਅੱਜ ਤੁਹਾਡੇ ਨਾਲ ਇਹ ਵਿਚਾਰ ਸਾਂਝੇ ਕਰਾਂ ਆਉਂਦੇ ਦਿਨਾਂ ਵਿੱਚ ਕਿਉਂਕਿ ਇਹ ਸਬਜੈਕਟ ਜਿਹੜੇ ਨੇ ਇਹ ਹਰ ਰੋਜ਼ ਸੀਰੀਅਸਨੈਸ ਇਹਨਾਂ ਦੀ ਜਿਹੜੀ ਹੈ ਵੱਧਦੀ ਜਾ ਰਹੀ ਹੈ ਤੇ ਜਲ ਤੋਂ ਜਲ ਦੀਜੀ ਅਸੀਂ ਇਹਤੇ ਕਾਰਵਾਈ ਕਰਾਂਗੇ ਇਹਤੇ ਅਮਲ ਕਰਾਂਗੇ ਤਾਂ ਜੋ ਅਸੀਂ ਆਪਣਾ ਫਿਊਚਰ ਆਪਣੀ ਜਨਰੇਸ਼ਨ ਔਰ ਆਪਣੀ ਕਮਿਊਨਿਟੀ ਦਾ ਜਿਹੜਾ ਨਾਮ ਹੈ ਇਮੇਜ ਹੈ ਉਹਨੂੰ ਬਚਾ ਕੇ ਰੱਖ ਸਕਾਂਗੇ ਤੇ ਲੋਕਾਂ ਨੂੰ ਦੱਸ ਸਕਾਂਗੇ ਕਿ ਵਾਕਈ ਪੰਜਾਬੀ ਬਹੁਤ ਮਿਹਨਤੀ ਤੇ ਅਗਾਹ ਵੱਧੂ ਕੌਮ ਹੈ ਔਰ ਇਹ ਕਿਸੇ ਦਾ ਬੁਰਾ ਨਹੀਂ ਚਾਹਦੇ ਇਹ ਆਪਣੀ ਮਿਹਨਤ ਨਾਲ ਆਪਣਾ ਜੀਵਨ ਚੰਗੇ ਢੰਗ ਨਾਲ ਸਜਣਾ ਚਾਹੁੰਦੇ ਨੇ ਚਲੋ ਬਸ ਅੱਜ ਐਨਾ ਹੀ ਆਉਣ ਦੇ ਕੱਲ ਫੇਰ ਇੱਕ ਨਵਾਂ ਵਿਸ਼ਾ ਲੈ ਕੇ ਤੁਹਾਡਾ ਰੂਬਰੂ ਹੋਵਾਂਗੇ ਤਦ ਤੱਕ ਇਜਾਜ਼ਤ ਦਿਓ ਖੁਸ਼ ਰਹੋ ਸਲਾਮਤ ਰਹੋ